ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Prabh Aasra ਵਿਖੇ ਸ਼ਪੈਸ਼ਲ ਓਲੰਪਿਕਸ ਭਾਰਤ ਵੱਲੋਂ ਸਟੇਟ ਟਰਾਇਲਸ ਕਰਾਈਆਂ ਜਾ ਰਹੀਆਂ ਪੰਜਾਬ ਚੈਪਟਰ ਵੱਲੋਂ, ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਐਥਲੀਟ ਪਹੁੰਚੇ ਹੋਏ ਆ, ਕੋਚ ਪਹੁੰਚੇ ਹੋਏ ਆ। ਹੈਂਡਬਾਲ ਤੇ ਨੈਟਬਾਲ ਦੇ ਸਿਲੈਕਸ਼ਨ ਟਰਾਇਲਸ ਚੱਲ ਰਹੇ ਆ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਆਪ ਸਾਰੇ ਦੇਖਦੇ ਹੋ ਕਿ ਲਾਈਫ ਦੇ ਵਿੱਚ ਖੇਡਾਂ ਦਾ ਕਿੰਨਾ ਵਿਸ਼ੇਸ਼ ਮਹੱਤਵ ਹੈਗਾ, ਕਿਸ ਤਰ੍ਹਾਂ ਮਨੁੱਖ ਦੀ ਸਰੀਰਕ, ਮਾਨਸਿਕ ਤੇ ਡਿਫਰੈਂਟ ਲੈਵਲ ਤੇ ਕਿੱਦਾਂ ਸਮਾਜ ਦੇ ਵਿੱਚ ਵਿਚਰਨਾ, ਸਕਿੱਲਸ ਕਿੱਦਾਂ ਡਿਵੈਲਪ ਕਰਦੀ ਹੈ, ਜੀਵਨ ਨੂੰ ਸਟਰੋਂਗ, ਖੁਸ਼ਹਾਲ ਬਣਾਉਣ ਦੇ ਵਿੱਚ ਖੇਡਾਂ ਦਾ ਬਹੁਤ ਵੱਡਾ ਮਹੱਤਵ ਹੈ। ਤੇ ਇਸੇ ਨੂੰ ਧਿਆਨ 'ਚ ਰੱਖਦੇ ਹੋਏ ਸਮੁੱਚੀ ਸਾਡੀ ਜੋ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਕੋਲ ਪਰਮਾਤਮਾ ਨੇ ਇਹ ਜਿਨ੍ਹਾਂ ਨੂੰ ਡਿਊਟੀ ਬਖਸ਼ੀ ਹੈ, ਤੇ ਇਹ ਸਾਰੀਆਂ ਸ਼ਪੈਸ਼ਲ ਓਲੰਪਿਕਸ ਭਾਰਤ ਪੰਜਾਬ ਦੇ ਵੱਲੋਂ ਸਟੇਟ ਸਿਲੈਕਸ਼ਨ ਟਰਾਇਲ ਜਿਹੜੇ ਹੈਂਡਬਾਲ ਤੇ ਨੈਟਬਾਲ ਦੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਅੱਜ ਲਗਭਗ 40 ਕੁ ਸਾਰੇ ਖਿਡਾਰੀ ਆਏ ਹੋਏ ਹੈ ਤੇ 10 ਕੋਚੀਜੈਂਸ ਸਾਰੇ ਸਪੈਸ਼ਲ ਜਿਹੜੇ ਸਵੇਰ ਦੇ ਲੱਗੇ ਹੋਏ। ਸਵੇਰ ਦੇ ਤਾਂ ਆਪਾਂ ਨੂੰ ਦਿਖ ਰਹੇ ਆ, ਅਦਰਵਾਈਜ਼ ਤਾਂ ਪਤਾ ਨਹੀਂ ਸਾਰੀ ਲਾਈਫ ਹੀ ਲੱਗੀ ਹੋਈ ਹੈ। ਤੇ ਮੈਂ ਵਧਾਈ ਦਿੰਦਾ ਸਾਰਿਆਂ ਨੂੰ ਕਿ ਤੁਸੀਂ ਖਾਸ ਕਰਕੇ ਇਹਨਾਂ ਬੱਚਿਆਂ, ਵਿਸ਼ੇਸ਼ ਬੱਚਿਆਂ ਲਈ ਵਿਸ਼ੇਸ਼ ਭਾਵਨਾ ਕੇ ਸਾਥ ਔਰ ਵਿਸ਼ੇਸ਼ ਪ੍ਰੋਗਰਾਮ ਕਰ ਰਹੇ ਹੈ। ਇੱਥੋਂ ਹੀ ਸਿਲੈਕਟ ਹੋ ਕੇ ਬੱਚੇ ਫਿਰ ਇਹਨਾਂ ਨੇ ਨੈਸ਼ਨਲ ਦੇ ਵਿੱਚ ਜਾਣਾ, ਫਿਰ ਉਹ ਨੈਸ਼ਨਲ ਤੋਂ ਵਰਲਡ ਦੇ ਵਿੱਚ ਜਾਣਾ, ਮਤਲਬ ਬਹੁਤ ਵੱਡੀ ਇੱਕ ਫਾਊਂਡੇਸ਼ਨ, ਇੱਕ ਬੇਸ ਹੈ ਇਹ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਇਹਨਾਂ ਬੱਚਿਆਂ ਦੇ ਲਈ ਇੰਨਾ ਵੱਡਾ ਦਿਨ ਰਾਤ ਜੋ ਐਫਰਟਸ ਹੋ ਰਹੀਆਂ, ਉਪਰਾਲਾ ਕਰ ਰਹੇ ਆ, ਇਹਨਾਂ ਦਾ ਇਹਨਾਂ ਦੇ ਬੱਚਿਆਂ ਦੀ ਲਾਈਫ ਦੇ ਵਿੱਚ ਇਸ ਨੂੰ ਬਹੁਤ ਇਸ ਦਾ ਬੈਨੀਫਿਟ ਹੋਏਗਾ। ਤੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਇਹਨਾਂ ਲਈ ਜਿਵੇਂ ਦੂਜੀਆਂ ਖੇਡਾਂ ਦੇ ਵੱਲ ਵਿਸ਼ੇਸ਼ ਫੈਸਿਲਿਟੀਜ਼ ਤੇ ਜੋ ਕੁਝ ਵੀ ਇਹਨਾਂ ਨੂੰ ਮੋਟੀਵੇਸ਼ਨ ਦੇ ਲਈ ਜੋ ਕੁਝ ਸਰਕਾਰ ਦੀ ਪਾਲਿਸੀ ਦੇ ਵਿੱਚ ਹੈਗਾ, ਸਪੈਸ਼ਲ ਬੱਚਿਆਂ ਵਿੱਚ ਵੀ ਉਸ ਤਰ੍ਹਾਂ ਦੀਆਂ ਪਾਲਿਸੀ ਜਿਹੜੀਆਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ ਬਣ ਕੇ, ਜੇ ਬਣੀਆਂ ਹੋਈਆਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ, ਜੇ ਬਣਾਉਣ ਦੇ ਵਿੱਚ ਕਿਤੇ ਕਮੀ ਰਹੀ ਹੈ ਤਾਂ ਉਸ ਨੂੰ ਬਣਾਉਣ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਤਾਂ ਕਿ ਇਹਨਾਂ ਬੱਚਿਆਂ 'ਚ ਵੀ ਪ੍ਰੇਰਨਾ, ਉਤਸ਼ਾਹ ਇਹਨਾਂ ਦੇ ਪੇਰੈਂਟਸ ਦੇ ਵਿੱਚ ਵਧੇ ਤੇ ਇਹਨਾਂ ਬੱਚਿਆਂ ਦਾ ਵੀ ਉਸ ਤਰੀਕੇ, ਉਸ ਲੈਵਲ ਦਾ ਵਿਕਾਸ ਹੋ ਸਕੇ ਕਿ ਜੀਵਨ ਅਤੇ ਸਮਾਜ ਨੂੰ ਖੁਸ਼ਹਾਲੀ ਵੱਲ ਵਧਾ ਸਕਣ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ Prabh Aasra ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਵੀ ਅੱਜ ਦੇ ਹੈਂਡਬਾਲ ਤੇ ਨੈਟਬਾਲ ਦੇ ਟਰਾਇਲਸ ਕਰਵਾਉਣ ਲਈ ਸਟੇਟ ਦੇ ਸਾਨੂੰ ਗਰਾਊਂਡ ਪ੍ਰੋਵਾਈਡ ਕੀਤਾ ਹੈ। ਤੇ ਇੱਥੇ ਜਿਵੇਂ ਕਿ ਤੁਹਾਨੂੰ ਪਤਾ ਹੀ ਦੱਸਿਆ ਗਿਆ ਵੀ ਇੱਥੇ ਹੈਂਡਬਾਲ ਤੇ ਨੈਟਬਾਲ ਦੇ ਟਰਾਇਲਸ ਹੋ ਰਹੇ ਨੇ, ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਬੱਚੇ ਆਏ ਹੋਏ ਨੇ ਤੇ ਜਿਹਦੇ ਵਿੱਚ ਹੈਂਡਬਾਲ ਤੇ ਨੈਟਬਾਲ ਦੇ ਵਿੱਚ ਲਗਭਗ 40 ਬੱਚੇ ਤੇ 10 ਕੋਚਿਸ ਸਾਡੇ ਕੋਲ ਨੇ। ਤੇ ਇਹਨਾਂ ਵਿੱਚੋਂ ਜਿਹੜੇ ਬੱਚੇ ਅੱਜ ਸਕੋਰਿੰਗ ਦੇ ਹਿਸਾਬ ਤੇ ਸਿਲੈਕਟ ਹੋਣਗੇ, ਉਹ ਅੱਗੇ ਫਿਰ ਨੈਸ਼ਨਲ ਟਰਾਇਲ ਲਈ ਅੱਗੇ ਭੇਜੇ ਜਾਣਗੇ।
ਜਿਹੜੇ ਬੱਚੇ ਪਾਰਟੀਸਪੇਟ ਕਰਕੇ ਅੱਗੇ ਜਿੱਤਦੇ ਨੇ, ਕੀ ਉਹਨਾਂ ਨੂੰ ਕੋਈ ਪ੍ਰਾਈਜ਼ ਵਗੈਰਾ ਵੀ ਮਿਲਦੇ ਆ?
ਸਰ, ਹਾਂਜੀ ਹਾਂਜੀ, ਇਸ ਵਾਰੀ ਜਿਹੜੀ ਪ੍ਰਾਈਜ਼ ਮਨੀ ਹੈ ਉਹ ਥੋੜ੍ਹੀ ਜ਼ਿਆਦਾ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਵੀ ਇੰਟਰਨੈਸ਼ਨਲ ਤੱਕ ਵੀ ਜਾ ਕੇ ਗੋਲਡ ਮੈਡਲ ਲੈ ਕੇ ਆਉਂਦਾ ਹੈ, ਉਹਨੂੰ 70 ਲੱਖ, ਉਸ ਤੋਂ ਬਾਅਦ 50 ਤੇ 30 ਲੱਖ। ਇਵੇਂ ਜੇ ਨੈਸ਼ਨਲ ਤੱਕ ਵੀ ਕੋਈ ਚੈਂਪੀਅਨਸ਼ਿਪ ਜਾਂ ਕੁਛ ਜਾ ਕੇ ਆਉਂਦਾ ਹੈ, ਤਾਂ ਉਹਦੇ ਲਈ ਵੀ ਗੌਰਮੈਂਟ ਨੇ ਪ੍ਰਾਈਜ਼ ਰੱਖੇ ਹੋਏ ਨੇ।
ਗੱਲ ਕਰੀਏ ਪੰਜਾਬ ਦੀ, ਕੁੱਲ ਕਿੰਨੀਆਂ ਕੁ ਸੰਸਥਾਵਾਂ ਦੇ ਜਿਹੜੇ ਬੱਚੇ ਅੱਜ ਇੱਥੇ ਪਾਰਟੀਸਪੇਟ ਕਰਨ ਆਏ?
ਲਗਭਗ 10-12 ਡਿਸਟ੍ਰਿਕਟ ਤੋਂ ਵਿੱਚੋਂ ਆਪਣੇ ਕੋਲ ਇੱਥੇ ਬੱਚੇ ਆਏ ਹੋਏ ਨੇ ਨੈਟਬਾਲ ਤੇ ਹੈਂਡਬਾਲ ਤੇ ਅਲੱਗ-ਅਲੱਗ ਜੀ। ਉਹਦੇ 'ਚ ਨਾਲ ਹੀ ਉਹਨਾਂ ਨਾਲ ਰਿਲੇਟਡ ਕੋਚਿਸ ਵੀ ਆਏ ਹੋਏ ਨੇ, ਜਿਹੜਾ ਵੀ ਜਿਨ੍ਹਾਂ ਦੇ ਅਧੀਨ ਉਹਨਾਂ ਦੇ ਟਰਾਇਲਸ ਵਗੈਰਾ ਲਏ ਜਾ ਰਹੇ ਨੇ ਸਰ ਇੱਥੇ।
Prabh Aasra ਸੰਸਥਾ ਦੀ ਗੱਲ ਕਰੀਏ, ਇੱਥੋਂ ਦੇ ਬੱਚਿਆਂ ਦਾ ਟਰਾਇਲ ਹੋਏ ਆ, ਕਿਹੋ ਜਿਹੀ ਉਹਨਾਂ ਦੀ ਪਰਫਾਰਮੈਂਸ ਰਹੀ ਹੈ, ਕਿ ਮਨ ਦੀ ਸਥਿਤੀ ਕੀ ਹੈ ਬੱਚਿਆਂ ਦੀ?
ਦੇਖੋ ਸਰ, ਟਰਾਇਲਸ ਹੋਏ ਨੇ, ਸਕੋਰਿੰਗ ਕਿਆ ਬੋਲਦੀ ਹੈ ਉਹ ਸਾਰੇ ਜਦੋਂ ਆਪਾਂ ਬਾਅਦ ਚ ਦੇਖਾਂਗੇ, ਉਹ ਤਾਂ ਉਸ ਤੋਂ ਬਾਅਦ ਦੇਖਿਆ ਜਾਏਗਾ ਵੀ ਕਿਹੜਾ ਬੱਚਾ ਟੌਪ ਤੇ ਜਾ ਰਿਹਾ, ਕਿਹੜਾ ਨੀਚੇ ਆ ਰਿਹਾ। ਪਰ ਇੱਥੇ ਜੋ ਵੀ ਹੋਏਗਾ, ਸਕਿੱਲ ਹੋ ਰਹੇ, ਜਿਵੇਂ ਤੁਸੀਂ ਦੇਖਿਆ ਸਾਰੇ ਬੱਚੇ ਦੇ ਇੱਕ ਇੱਕ ਦਾ ਇੰਡੀਵਿਜੂਅਲ ਸਕਿੱਲ ਹੋਏਗਾ, ਉਹਦੀ ਜੋ ਪੁਆਇੰਟਿੰਗ, ਉਹਦਾ ਜੋ ਸਕੋਰਿੰਗ ਬਣੇਗਾ ਟੋਟਲ ਕਰਕੇ, ਉਹਦੇ ਹਿਸਾਬ ਨਾਲ ਜੋ ਵੀ ਹੋਏਗਾ, ਫਿਰ ਜਿਹੜੇ ਬੱਚੇ ਸਿਲੈਕਟ ਹੋਣਗੇ ਉਹ ਫਿਰ ਅੱਗੇ ਅੱਗੇ ਜਾਣਗੇ।
ਮਨ ਦੀ ਸਥਿਤੀ ਕਿਹੋ ਜਿਹੀ ਹੈ? ਬੱਚੇ ਜਦੋਂ ਟਰਾਇਲ ਦਿੰਦੇ ਆ, ਕੀ ਟੈਨਸ਼ਨ ਚ ਆਉਂਦੇ ਆ, ਖੁਸ਼ ਹੁੰਦੇ ਆ?
ਦੇਖੋ ਸਰ, ਦੇਖੋ ਇਹਦੇ 'ਚ ਇਹ ਹੈ ਵੀ ਜਿਹੜੇ ਟਰਾਇਲਸ ਲੈਂਦੇ, ਇਹ ਤਾਂ ਅਸੀਂ ਆਪਣੀ ਸਿਲੈਕਸ਼ਨ ਲਈ ਕਰਵਾਉਂਦੇ, ਪਰ ਬੱਚੇ ਜਿਹੜਾ ਹੁੰਦਾ ਉਹ ਆਪਣਾ 100% ਕਰਦੇ ਆ ਸਾਰੇ। ਉਹ 100% ਦਿੰਦੇ ਨੇ, ਉਹਨਾਂ ਨੂੰ ਕੁਛ ਨਹੀਂ ਮਤਲਬ ਨਹੀਂ ਹੁੰਦਾ ਵੀ ਅਸੀਂ ਕਿਹਾ, ਬਸ ਉਹਨਾਂ ਨੂੰ ਸਿਰਫ ਗੇਮ ਤੇ ਫੋਕਸ ਹੁੰਦਾ, ਉਹਨਾਂ ਨੇ ਆਪਣਾ ਵੀ ਗੇਮ ਟਰਾਇਲ ਪੂਰੇ ਕਰਨੇ ਨੇ। ਉਹ ਤਾਂ ਸਕੋਰਿੰਗ ਅਸੀਂ ਰੱਖੀ ਹੋਈ ਹੈ ਵੀ ਇੱਕ ਮਤਲਬ ਕ੍ਰਾਈਟੇਰੀਆ ਰੱਖਿਆ ਹੋਇਆ ਵੀ ਬੱਚੇ ਨੂੰ ਅੱਗੇ ਸਿਲੈਕਟ ਕਿਸ ਹਿਸਾਬ ਨਾਲ ਅਸੀਂ ਕਰਨਾ ਤੇ ਉਹਨੂੰ ਕਿਵੇਂ ਉਹਨੂੰ ਅੱਗੇ ਆਪਾਂ ਬੱਚੇ ਨੂੰ ਭੇਜਣਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਅੱਜ ਟਰਾਇਲਸ ਲਏ ਗਏ ਆ ਬੱਚਿਆਂ ਦੇ, ਜਾਣਕਾਰੀ ਦਿਓਗੇ ਇਸ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ Prabh Aasra ਦੇ, ਜੋ ਇੱਥੋਂ ਤੱਕ ਆਉਣ ਦਾ ਇੰਨਾ ਵਧੀਆ ਮੌਕਾ ਦਿੱਤਾ ਸਾਨੂੰ। ਤੇ ਮੈਂ ਵਿਜੇ ਕੁਮਾਰ ਫਰੀਦਕੋਟ ਤੋਂ ਹੈਂਡਬਾਲ ਕੋਚ, ਇਹਨਾਂ ਦੇ ਟਰਾਇਲ ਲੈਣ ਵਾਸਤੇ ਆਇਆ ਜੀ ਇੱਥੇ।
ਸੋ ਟਰਾਇਲਸ ਹੋਏ ਆ, ਕਿ ਕਿਹੜੀ ਕਿਹੜੀ ਗੇਮਸ ਦੇ ਟਰਾਇਲਸ ਹੋਏ ਆ? ਤੁਸੀਂ ਕੋਚ ਹੋ ਹੈਂਡਬਾਲ ਦੇ।
ਜੀ।
ਸੋ ਕਿਹੋ ਜਿਹੇ ਬੱਚਿਆਂ ਦੀ ਪਰਫਾਰਮੈਂਸ ਰਹੀ ਹੈ?
ਹਾਂਜੀ, ਪਰਫਾਰਮੈਂਸ ਬਹੁਤ ਅੱਛੀ ਹੈ ਬੱਚਿਆਂ ਦੀ, ਕਾਫੀ ਅੱਛੀ ਪ੍ਰਤਿਭਾ ਨੂੰ ਵੇਖਣ ਨੂੰ ਮਿਲਿਆ ਇੱਥੇ ਵੀ ਜੋ ਅਸੀਂ ਸੋਚ ਕੇ ਆਏ ਸੀ ਉਸ ਤੋਂ ਕਾਫੀ ਅੱਛੇ ਬੱਚੇ ਹੈਗੇ ਆ ਜਿਹੜੇ ਵਧੀਆ ਟਰਾਇਲ ਕਰਕੇ ਗਏ ਆ ਨੈਟਬਾਲ ਤੇ ਹੈਂਡਬਾਲ ਦੇ ਵਿੱਚ ਜੀ।
ਲੜਕੇ ਲੜਕੀਆਂ ਦੋਨਾਂ ਟਰਾਇਲਸ ਹੋਏ?
ਹਾਂਜੀ, ਲੜਕੇ ਤੇ ਲੜਕੀਆਂ ਦੀ ਜੀ।
ਠੀਕ ਹੈ।